ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਤੁਹਾਡੇ? ਸ਼ਾਮ ਦਾ ਟਾਈਮ ਹੈ ਜੀ, ਮੈਂ ਹੁਣੇ ਹੁਣੇ ਆਈ ਹਾਂ ਕਿਚਨ ਦੇ ਵਿੱਚ। ਸਵੇਰੇ ਇੱਕ ਵਾਰੀ ਕੰਮ ਕਾਰ ਨਿਬੇੜ ਕੇ ਉਸ ਤੋਂ ਬਾਅਦ ਕਿਚਨ ਦੀ ਸ਼ਕਲ ਨਹੀਂ ਦੇਖੀ, because ਮੈਂ ਘਰ ਹੈ ਹੀ ਨਹੀਂ ਸੀਗੀ। ਮੈਂ ਗਈ ਹੋਈ ਸੀਗੀ ਮੰਦਿਰ ਦੇ ਵਿੱਚ। ਤੁਹਾਨੂੰ ਪਿਛਲੇ ਵਲੋਗਾਂ ਤੋਂ ਹੈ ਨਾ ਪਤਾ ਹੀ ਲੱਗ ਜਾਣਾ, ਪਤਾ ਹੀ ਹੈ ਕਿ ਆਪਾਂ ਮੰਦਿਰ ਦੇ ਵਿੱਚ ਜਾਂਦੇ ਆ ਕਥਾ ਸੁਣਨ ਲਈ। ਸੋ ਅੱਜ ਲਾਸਟ ਡੇ ਸੀਗਾ ਕਥਾ ਦਾ। ਆਪਾਂ ਦੁਪਹਿਰ ਤੱਕ ਮੰਦਿਰ ਰਹੇ। ਮੰਦਿਰ ਦੇ ਵਿੱਚ ਅੱਜ ਭੰਡਾਰਾ ਵੀ ਸੀਗਾ, ਸੋ ਭੰਡਾਰਾ ਵੀ ਖਾਧਾ ਆਪਾਂ। ਉਸ ਤੋਂ ਬਾਅਦ ਹੁਣ ਦੁਪਹਿਰੇ ਆ ਗਏ ਸੀਗੇ ਵਾਪਿਸ। ਆ ਕੇ ਸਬਜ਼ੀ ਭਾਜੀ ਕੱਟੀ ਹੈ, ਸਬਜ਼ੀ ਬਣ ਰਹੀ ਹੈ ਜੀ ਅੱਜ ਆਲੂ, ਗਾਜਰ, ਮਟਰ। ਮਟਰਾਂ ਵੀ ਕੱਢ ਲਿਆ, ਗਾਜਰ ਵੀ ਕੱਟ ਲਈ ਹੈ। ਸੋ ਆਲੂ ਰਹਿੰਦੇ ਨੇ, ਆਲੂ ਵੀ ਆਪਾਂ ਕੱਟ ਲੈਂਦੇ ਹਾਂ। ਲਸਣ ਛਿੱਲ ਲਿਆ ਸੀਗਾ ਬੈਠੀ ਬੈਠੀ ਨੇ, ਪਿਆਜ਼ ਰਹਿ ਗਏ। ਸੋ ਨਾਲ ਪਿਆਜ਼ ਕੱਟਦੇ ਹਾਂ ਤੇ ਫਿਰ ਸਬਜ਼ੀ ਬਣਾਉਂਦੇ ਹਾਂ, ਤੜਕਦੇ ਹਾਂ। ਬਾਕੀ ਬੱਚੇ ਟਿਊਸ਼ਨ ਤੋਂ ਆ ਕੇ ਖਾਣਾ ਖਾ ਕੇ, ਸੌਰੀ, ਸਕੂਲ ਤੋਂ ਆ ਕੇ ਟਿਊਸ਼ਨ ਚਲੇ ਗਏ ਖਾਣਾ ਖਾ ਕੇ। ਬਹੁਤ ਉਲਟਾ ਸੁਲਟਾ ਜਿਹਾ ਨਿਕਲ ਰਿਹਾ ਮੂੰਹ ਚੋਂ।
ਸਬਜ਼ੀ ਤੜਕ ਦਿੱਤੀ ਹੈ ਮੈਂ। ਮਸਾਲਾ ਭੁੰਨ ਕੇ ਸਭ ਤੋਂ ਪਹਿਲਾਂ ਮੈਂ ਮਟਰ ਜ਼ਰੂਰ ਭੁੰਨਿਆ ਕਰਦੀ ਹਾਂ। ਇਸ ਤਰ੍ਹਾਂ ਜਿਹੜਾ ਮਟਰ ਹੈ ਨਾ, ਮਿੱਠਾ ਨਹੀਂ ਬਣਦਾ। ਬਾਕੀ ਆਲੂ ਗਾਜਰ ਮੈਂ ਬਾਅਦ ਦੇ ਵਿੱਚ ਪਾਇਆ ਕਰਦੀ ਹਾਂ। ਪਹਿਲਾਂ ਚੰਗੀ ਤਰ੍ਹਾਂ ਮਟਰ ਨੂੰ ਭੁੰਨ ਲਈਦਾ ਮਸਾਲੇ ਦੇ ਵਿੱਚ, ਸਬਜ਼ੀ ਬਹੁਤ ਟੇਸਟੀ ਬਣਦੀ ਹੈ ਇਸ ਤਰ੍ਹਾਂ। ਅਤੇ ਇੱਧਰ ਇੱਕ ਕੱਪ ਚਾਹ ਦਾ ਮੈਂ ਆਪਣੇ ਲਈ ਬਣਾਉਣ ਲੱਗੀ ਹਾਂ। ਸੋ ਪੱਤੀ ਮੈਂ ਥੋੜ੍ਹਾ ਤੇਜ਼ ਹੀ ਪਾਉਂਦੀ ਹਾਂ, ਟੇਸਟੀ ਜਿਹੀ ਚਾਹ ਬਣਾ ਕੇ ਪੀਂਦੇ ਹਾਂ। ਚਾਹ ਇੰਨੇ ਬਣੇਗੀ, ਮੈਂ ਚਾਹ ਪੱਤੀ ਚੀਨੀ ਪਾ ਦਿੰਦੀ ਹਾਂ, ਥੋੜ੍ਹੀ ਥੋੜ੍ਹੀ ਜਿਹੀ ਰਹਿ ਗਈ ਸੀਗੀ ਡੱਬਿਆਂ ਦੇ ਵਿੱਚ। ਸਬਜ਼ੀ ਬਣਾਉਂਦੇ ਬਣਾਉਂਦੇ ਮੈਂ ਆਲੇ ਦੁਆਲੇ ਦੇ ਜਿੰਨੇ ਹੋਰ ਕੰਮ ਹੁੰਦੇ ਨੇ ਸਾਰੇ ਨਿਬੇੜ ਦਿੰਦੀ ਹਾਂ। ਇੱਕ ਕੰਮ ਦੇ ਨਾਲ ਦੌੜ ਭੱਜ ਕਰਕੇ ਮੈਂ ਦੋ ਚਾਰ ਕੰਮ ਜਿਹੜੇ ਹੋਰ ਨੇ ਉਹ ਵੀ ਨਿਬੇੜ ਲੈਂਦੀ ਹਾਂ। ਇਸ ਤਰ੍ਹਾਂ ਟਾਈਮ ਦੀ ਬੱਚਤ ਹੋ ਜਾਂਦੀ ਹੈ ਅਤੇ ਕੰਮ ਜਿਹੜਾ ਕਿਚਨ ਦੇ ਵਿੱਚ ਹੈ ਨਾਲ ਦੇ ਨਾਲ ਹੋਈ ਜਾਂਦਾ, ਕੋਈ ਕੰਮ ਅਧੂਰਾ ਨਹੀਂ ਰਹਿੰਦਾ। ਸਵੇਰੇ ਮੰਦਿਰ ਦੇ ਵਿੱਚ ਜਾਂਦੇ ਹਾਂ, ਕਾਫੀ ਕੰਮ ਇੱਦਾਂ ਦੇ ਹੁੰਦੇ ਨੇ ਛੋਟੇ ਛੋਟੇ ਜਿਹੇ ਜੋ ਛੱਡ ਜਾਂਦੇ ਆ। ਖਾਣਾ ਬਣਾ ਕੇ, ਖਾ ਕੇ, ਝਾੜੂ ਪੋਚੇ ਕਰਕੇ ਅਤੇ ਫਿਰ ਆਪਾਂ ਚਲੇ ਜਾਂਦੇ ਹਾਂ। ਬਾਕੀ ਛੋਟੇ ਛੋਟੇ ਜਿਹੇ ਕੰਮ ਬਹੁਤ ਹੋ ਜਾਂਦੇ ਨੇ, ਬਹੁਤ ਵਾਧੂ ਕੰਮ ਹੁੰਦੇ ਨੇ ਜੋ ਰਹਿ ਜਾਂਦੇ ਨੇ। ਸੋ ਉਹ ਹੁਣ ਮੈਂ ਸ਼ਾਮ ਦੇ ਟਾਈਮ ਕਰਨ ਲੱਗੀ ਹਾਂ। ਅੱਜ ਦੇਖੋ ਲਾਸਟ ਡੇ ਸੀਗਾ ਮੰਦਿਰ ਦੇ ਵਿੱਚ ਕਥਾ ਦਾ ਅਤੇ ਅੱਜ ਭੰਡਾਰਾ ਸੀਗਾ ਅਤੇ ਹੁਣ ਆਪਾਂ ਵਿਹਲੇ ਹਾਂ। ਹੁਣ ਆਪਾਂ ਅੱਗੇ ਹੈਗੇ ਹਾਂ ਵਿਆਹ ਦੇ ਵਿੱਚ। ਸੋ ਨੈਕਸਟ ਜੋ ਵਲੋਗ ਹੋਣਗੇ ਹੈ ਨਾ, ਉਹ ਵਿਆਹ ਦੇ ਹੋਣਗੇ। ਬਾਕੀ ਚਲੋ ਉਹਦੇ ਬਾਰੇ ਤਾਂ ਆਪਾਂ ਬਾਅਦ ਦੇ ਵਿੱਚ ਗੱਲ ਕਰਾਂਗੇ। ਇੰਨੇ ਮੈਂ ਇਹ ਛੋਟੇ ਛੋਟੇ ਜਿਹੇ ਕੰਮ ਹੋਰ ਨਿਬੇੜ ਲੈਂਦੀ ਹਾਂ। ਇਹ ਚੂੜੀਆਂ ਆਪਾਂ ਮੰਦਿਰ ਦੇ ਵਿੱਚ ਪਾ ਕੇ ਗਏ ਸੀਗੇ, ਇੱਕ ਮੈਂ ਕੱਲ੍ਹ ਪਾ ਕੇ ਗਈ ਸੀ, ਇੱਕ ਅੱਜ। ਸੋ ਇੱਦਾਂ ਹੀ ਪਈਆਂ, ਇਹਨਾਂ ਨੂੰ ਸੰਭਾਲ ਲੈਂਦੇ ਹਾਂ। ਇਹ ਜਿਹੜੀਆਂ ਗਰੀਨ ਚੂੜੀਆਂ ਸਰਦਾਰ ਜੀ ਲੈ ਕੇ ਆਏ ਸੀਗੇ ਮੇਰੇ ਲਈ, ਸੋ ਮੈਂ ਇਹ ਪਾ ਕੇ ਗਈ ਸੀਗੀ ਕੱਲ੍ਹ। ਅਤੇ ਇੱਥੇ ਸਲਾਦ ਆਪਾਂ ਕੱਟ ਲਿਆ ਡਿਨਰ ਲਈ ਆਪਣੇ, ਚੁਕੰਦਰ, ਗਾਜਰ ਅਤੇ ਮੂਲੀ, ਅਤੇ ਚਾਹ ਵੀ ਬਣ ਚੁੱਕੀ ਹੈ। ਚਾਹ ਦੇਖੋ ਨਾ ਲੋ ਫਲੇਮ 'ਤੇ ਪਕਾਈ ਹੈ, ਬਿਲਕੁਲ ਕੜ੍ਹ ਚੁੱਕੀ ਹੈ ਚਾਹ। ਅਤੇ ਹੁਣ ਆਰਾਮ ਨਾਲ ਬੈਠ ਕੇ ਚਾਹ ਪੀਵਾਂਗੀ। ਅਤੇ ਨਾਲ ਉਸ ਤੋਂ ਬਾਅਦ ਹੁਣ ਪ੍ਰੈਸ ਵਾਲੇ ਕੱਪੜੇ ਪਏ ਨੇ, ਫੋਲਡ ਕਰਕੇ ਕੱਪੜੇ ਰੱਖਣੇ ਨੇ, ਉਹ ਰੱਖ ਦਿੰਦੇ ਹਾਂ ਆਪਾਂ।
ਚਾਹ ਇਸ ਟਾਈਮ ਮੈਂ ਪੀ ਚੁੱਕੀ ਸੀਗੀ ਅਤੇ ਬਸ ਉਸ ਤੋਂ ਬਾਅਦ ਇਹੀ ਕੰਮ ਰਹਿੰਦੇ ਸੀਗੇ ਮੇਰੇ। ਅਤੇ ਇਹ ਨਵੇਂ ਸੂਟ ਮੈਂ ਵਾਸ਼ ਕਰਕੇ ਰੱਖੇ ਹੋਏ ਸੀਗੇ, ਇਹਨਾਂ ਨੂੰ ਵੀ ਸੰਭਾਲਣਾ ਹੁਣ। ਇੱਕ ਦਿਨ ਆਪਾਂ ਦੇਖੋ ਹੈ ਨਾ, ਵਿੱਚ ਦੀ ਵਿਆਹ ਵਿੱਚ ਵੀ ਜਾ ਕੇ ਆਏ ਹਾਂ, ਜੋ ਮੈਂ ਸ਼ੂਟ ਨਹੀਂ ਕੀਤਾ। ਰਾਤ ਸੀਗੇ, ਹਾਂ ਸੋਰੀ, ਰਾਤ ਆਪਾਂ ਵਿਆਹ ਦੇ ਵਿੱਚ ਸੀਗੇ ਅਤੇ ਅੱਜ ਦਿਨ ਦੇ ਵਿੱਚ ਆਪਾਂ ਸੀਗੇ ਮੰਦਿਰ ਦੇ ਵਿੱਚ। ਸੋ ਅਸੀਂ ਉਲਝੇ ਹੋਏ ਇੰਨੇ ਹਾਂ, ਕਦੀ ਵਿਆਹ ਦੇ ਵਿੱਚ ਜਾਣਾ ਪੈ ਰਿਹਾ, ਕਦੀ ਕਿਧਰੇ ਨੂੰ ਜਾਣਾ ਪੈ ਰਿਹਾ, ਐਡੀਟਿੰਗ ਕਰਨ ਦਾ ਵੀ ਟਾਈਮ ਨਹੀਂ ਲੱਗ ਰਿਹਾ ਸੀਗਾ। ਅਤੇ ਖਾ ਖਾ ਵਿਆਹ ਇੰਨੇ ਮੋਟੀ ਹੋ ਗਈ ਹਾਂ ਮੈਂ, ਅਤੇ ਇੱਥੇ ਵੀਡੀਓ ਦੇ ਵਿੱਚ ਦੇਖ ਰਹੀ ਸੀਗੀ ਆਪਣੇ ਆਪ ਨੂੰ, ਜਿੰਨਾ ਕੁ ਥੋੜ੍ਹਾ ਬਹੁਤਾ ਫਰਕ ਪੈਂਦਾ ਓਨੀ ਕੁ ਹੋਰ ਮੋਟੀ ਹੋ ਜਾਂਦੀ ਆ ਮੈਂ। ਸਰਦਾਰ ਜੀ ਆ ਗਏ ਸੀਗੇ ਇਸ ਟਾਈਮ 'ਤੇ। ਬਸ ਇਸ ਤੋਂ ਬਾਅਦ ਕੱਪੜੇ ਤਾਂ ਪ੍ਰੈਸ ਹੋਏ ਨਹੀਂ ਹੈਗੇ, ਸਿੱਧਾ ਮੈਂ ਫਿਰ ਕਿਚਨ 'ਚ ਚਲੀ ਗਈ ਫੁਲਕੇ ਬਣਾਉਣ ਲਈ। ਸਬਜ਼ੀ ਤਾਂ ਚਲੋ ਬਣੀ ਪਈ ਸੀਗੀ ਹੈ ਨਾ, ਫੁਲਕੇ ਹੀ ਬਣਾਉਣੇ ਸੀਗੇ। ਸਰਦਾਰ ਜੀ ਹੱਸਣ ਲੱਗ ਗਏ ਸੀਗੇ, ਕਹਿੰਦੇ ਵੀ ਤੇਰੀਆਂ ਤਾਂ ਤਿਆਰੀਆਂ ਫੁੱਲ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ, ਕਿਉਂਕਿ ਅਗਲੇ ਦਿਨ ਆਪਾਂ ਵਿਆਹ ਜਾਣਾ ਸੀਗਾ। ਅਤੇ ਇਹ ਨੈਕਸਟ ਮੋਰਨਿੰਗ ਦਾ ਟਾਈਮ ਹੈ, ਇੱਥੇ ਸਵੇਰੇ ਸਵੇਰੇ ਮੈਨੂੰ ਲੱਗਦਾ 7:30 ਵਜੇ ਦਾ ਟਾਈਮ ਹੈ ਅਤੇ ਮੈਂ ਕਰ ਰਹੀ ਸੀਗੀ ਕੱਪੜੇ ਵਾਸ਼। ਅੱਜ ਸ਼ਾਮ ਨੂੰ ਵਿਆਹ ਜਾਣਾ ਅਤੇ ਕੱਪੜੇ ਵਾਸ਼ ਕਰਕੇ ਮੈਂ ਕਿਹਾ ਸਾਰੀਆਂ ਤਿਆਰੀਆਂ ਬਾਅਦ ਦੇ ਵਿੱਚ ਕਰਾਂਗੀ। ਕੱਪੜੇ ਪ੍ਰੈਸ ਤਾਂ ਕਰ ਲਏ ਸੀਗੇ ਸਵੇਰੇ ਸਵੇਰੇ ਮੈਂ ਉੱਠ ਕੇ ਜਲਦੀ, ਅਤੇ ਬਸ ਪੈਕਿੰਗ ਕਰਨੀ ਸੀਗੀ। ਪੈਕਿੰਗ ਕਰਨ ਤੋਂ ਬਾਅਦ ਫਿਰ ਸ਼ਾਮ ਨੂੰ ਜਾਵਾਂਗੇ ਆਪਾਂ ਵਿਆਹ। ਬਾਕੀ ਸਰਦਾਰ ਜੀ ਗਏ ਹੋਏ ਨੇ ਅੱਜ, ਕਾਫੀ ਦੂਰ ਹੀ ਗਏ ਹੋਏ ਸੀਗੇ ਸਹਾਰਨਪੁਰ, ਸੋ ਉੱਥੋਂ ਸ਼ਾਮ ਤੱਕ ਹੀ ਵਾਪਸ ਆਉਣਗੇ ਸਰਦਾਰ ਜੀ। ਉਹ ਜਦ ਆ ਜਾਣਗੇ ਫਿਰ ਜਾਵਾਂਗੇ ਆਪਾਂ ਵਿਆਹ। ਵਿਆਹ ਦਾ ਮੈਨੂੰ ਇੰਨਾ ਚਾਅ ਸੀਗਾ, ਇੰਨਾ ਚਾਅ, ਮੇਰੇ ਨਾਨਕਿਆਂ ਦੇ ਵਿੱਚ ਵਿਆਹ ਸੀ। ਬਹੁਤ ਸਾਲ ਬਾਅਦ ਮੌਕਾ ਮਿਲ ਰਿਹਾ ਵਿਆਹ ਦੇ ਵਿੱਚ ਜਾਣ ਦਾ ਆਪਣੇ ਨਾਨਕੇ ਪਿੰਡ। ਉਂਝ ਆਉਂਦੇ ਜਾਂਦੇ ਚਲੋ ਨਾਨਕੇ ਚਲੇ ਜਾਂਦੇ ਆ, ਪਰ ਜਦੋਂ ਵਿਆਹ ਹੁੰਦਾ ਨਾ, ਵਿਆਹ ਦੇ ਵਿੱਚ ਹੀ ਸਾਰੇ ਜਣੇ ਇਕੱਠੇ ਹੁੰਦੇ ਨੇ ਤਾਂ ਉਹ ਚਾਅ ਵੱਖਰਾ ਹੀ ਹੁੰਦਾ ਏ। ਸੋ ਅੱਜ ਮੈਂ ਸਵੇਰ ਦੀ ਨਾ 4 ਵਜੇ ਦੀ ਉੱਠੀ ਹੋਈ ਹਾਂ, ਚਾਅ ਦੇ ਵਿੱਚ ਭੱਜੀ ਫਿਰ ਰਹੀ ਸੀਗੀ। ਅੱਜ ਤਾਂ ਕੁਛ ਨਹੀਂ ਚੇਤੇ ਸੀਗਾ, ਨਾ ਠੰਡ ਨਾ ਕੁਛ। ਅਤੇ ਸਵੇਰੇ ਸਵੇਰੇ ਦੇਖ ਲਓ ਕੱਪੜੇ ਪ੍ਰੈਸ ਕਰਨ ਤੋਂ ਬਾਅਦ ਅਤੇ ਹੁਣ ਕੱਪੜੇ ਵਾਸ਼ ਵੀ ਕਰਕੇ ਰੱਖ ਦਿੱਤੇ। ਅਤੇ ਇਹ ਫਿਰ ਬਾਅਦ ਦੇ ਵਿੱਚ ਆਪਾਂ ਬਣਾਇਆ ਅਚਾਰ। ਅਚਾਰ ਮੈਂ ਬਣਾਇਆ ਮਿਕਸ ਅਚਾਰ, ਗਾਜਰ, ਮੂਲੀ, ਅਦਰਕ, ਹਰੀ ਮਿਰਚ। ਇਹ ਅਚਾਰ ਬਹੁਤ ਹੀ ਟੇਸਟੀ ਬਣਿਆ। ਨਾਲ ਦੀ ਨਾਲ ਇਸ ਅਚਾਰ ਨੂੰ ਆਪਾਂ ਪਾ ਕੇ ਖਾ ਸਕਦੇ ਹਾਂ। ਇਹ ਨਹੀਂ ਹੈਗਾ ਕਿ 2-4 ਦਿਨ ਲੱਗਣੇ ਨੇ ਹੈ ਨਾ ਬਣਨ ਨੂੰ, ਅਚਾਰ ਬਣਾਉਂਦੇ ਸਾਰ ਹੀ ਆਪਾਂ ਖਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਗਾਜਰ, ਮੂਲੀ, ਅਦਰਕ, ਹਰੀ ਮਿਰਚਾਂ ਵਾਸ਼ ਕਰਕੇ ਕੱਟ ਕੇ ਅੱਜ ਦਿਨ ਦੀ ਇਹਨੂੰ ਧੁੱਪ, ਸੋਰੀ, ਕੱਲ੍ਹ ਦਿਨ ਦੀ ਇਹਨੂੰ ਧੁੱਪ ਲਗਾ ਦਿੱਤੀ ਸੀਗੀ। ਅਤੇ ਧੁੱਪ ਲਗਾਉਣ ਤੋਂ ਬਾਅਦ ਹੁਣ ਮੈਂ ਅਗਲੇ ਦਿਨ ਸਵੇਰੇ ਸਵੇਰੇ ਮੈਂ ਕਿਹਾ ਚਲੋ ਵੀ ਅਚਾਰ ਪਾ ਕੇ ਰੱਖ ਦਿੰਦੀ ਹਾਂ। ਫੁਲਕੇ ਬਣਾ ਕੇ ਹਟੀ ਸੀਗੀ, ਮੈਂ ਕਿਹਾ ਹੁਣ ਇਹ ਕੰਮ ਵੀ ਨਿਬੇੜ ਲੈਂਦੀ ਹਾਂ, ਨਹੀਂ ਤਾਂ ਫਿਰ ਜੇ ਨਾ ਇਸ ਟਾਈਮ ਅਚਾਰ ਪਿਆ ਫਿਰ ਇੱਦਾਂ ਹੀ ਇਹ ਸਾਰਾ ਸਮਾਨ ਕੱਟਿਆ ਹੋਇਆ ਮੇਰਾ ਖਰਾਬ ਹੋ ਜਾਣਾ। ਇੱਧਰ ਆਪਾਂ ਦੇਖੋ ਗਰਮ ਕਰ ਲਿਆ ਏ ਤੇਲ, ਤੇਲ ਦੇ ਵਿੱਚ ਪਾ ਰਹੀ ਹਾਂ ਅਤੇ ਤਵੇ ਦੇ ਉੱਤੇ ਆਪਾਂ ਥੋੜ੍ਹਾ ਜਿਹਾ ਹੈ ਨਾ ਜੀਰਾ, ਜੀਰੇ ਨੂੰ ਭੁੰਨ ਲਵਾਂਗੇ, ਸਾਬਤ ਧਨੀਆ ਅਤੇ ਰਾਈ ਸੀਗੀ, ਇੱਕ ਸੀਗਾ ਮੇਥੀ ਸੋਰੀ। ਅਤੇ ਆਪਾਂ ਇਹਨਾਂ ਤਿੰਨ ਚਾਰ ਚੀਜ਼ਾਂ ਨੂੰ ਚੰਗੀ ਤਰ੍ਹਾਂ ਡਰਾਈ ਰੋਸਟ ਕਰ ਲਾਂਗੇ, ਹਲਕਾ ਬਰਾਊਨ ਕਰਾਂਗੇ। ਅਤੇ ਤੁਸੀਂ ਸੌਂਫ ਵੀ ਪਾ ਸਕਦੇ ਹੋ। ਇੱਥੇ ਸੌਂਫ ਮੇਰੇ ਕੋਲ ਪਈ ਸੀਗੀ ਡਰਾਈ ਰੋਸਟ ਕੀਤੀ ਹੋਈ, ਮੈਂ ਉਹ ਪਾ ਦਾਂਗੀ। ਅਤੇ ਇਹ ਚਾਰ ਚੀਜ਼ਾਂ ਨੂੰ ਆਪਾਂ ਦੇਖੋ ਹਲਕਾ ਹਲਕਾ ਜਿਹਾ ਸੇਕ ਲਗਾ ਲਵਾਂਗੇ। ਅਤੇ ਇਸ ਤਰ੍ਹਾਂ ਕਰਨ ਨਾਲ ਨਾ ਅਚਾਰ, ਇਸ ਤਰ੍ਹਾਂ ਇਹ ਸਾਰਾ ਸਮਾਨ ਮਸਾਲਾ ਪਾ ਕੇ ਅਚਾਰ ਬਣਾਉਂਦੇ ਹਾਂ, ਬਹੁਤ ਟੇਸਟੀ ਬਣਦਾ ਏ। ਸੋ ਮੈਨੂੰ ਤਾਂ ਇੰਨਾ ਅਚਾਰ ਪਸੰਦ ਹੈ ਇਹ, ਮੈਂ ਕਿਹਾ ਚਲੋ ਵੀ ਇਹ ਅਚਾਰ ਬਣਾਉਂਦੇ ਹਾਂ ਆਪਾਂ। ਪਹਿਲਾਂ ਵੀ ਆਪਾਂ ਸਰਦੀ ਦੇ ਵਿੱਚ ਇਹ ਅਚਾਰ ਬਣਾ ਲੈਂਦੇ ਹਾਂ ਅਤੇ ਬਹੁਤ ਟੇਸਟੀ ਲੱਗਦਾ ਏ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਹਲਕਾ ਦੇਖੋ ਡਰਾਈ ਰੋਸਟ ਕਰ ਲੈਣਾ। ਲੋ ਫਲੇਮ 'ਤੇ ਹੀ ਪਕਾਵਾਂਗੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਇੱਕਦਮ ਜਦੋਂ ਹੈ ਨਾ ਆਪਾਂ ਹਾਈ ਫਲੇਮ 'ਤੇ ਪਕਾਵਾਂਗੇ ਤਾਂ ਇਹ ਕੁਛ ਜ਼ਿਆਦਾ ਹੀ ਬਰਾਊਨ ਹੋ ਜਾਣੀਆਂ ਇਹ ਸਾਰੀਆਂ ਚੀਜ਼ਾਂ। ਅਤੇ ਹਲਕਾ ਹੀ ਆਪਾਂ ਹੈ ਨਾ ਬਰਾਊਨ ਰੱਖਣਾ ਇਹ ਸਾਰਾ ਕੁਝ। ਬਾਕੀ ਤੇਲ ਵੀ ਜਦੋਂ ਤੱਕ ਹੈ ਨਾ ਚੰਗੀ ਤਰ੍ਹਾਂ ਗਰਮ ਨਹੀਂ ਹੋ ਜਾਂਦਾ, ਆਪਾਂ ਤੇਲ ਨੂੰ ਔਨ ਹੀ ਰੱਖਾਂਗੇ ਫਲੇਮ ਉਹਦੀ। ਅਤੇ ਇੱਥੇ ਆਪਾਂ ਨਾ ਡਰਾਈ ਰੋਸਟ ਕਰਨ ਤੋਂ ਬਾਅਦ ਬਸ ਹਲਕਾ ਜਿਹਾ ਦਰਦਰਾ ਜਿਹਾ ਪੀਸ ਲਵਾਂਗੇ। ਮਿਕਸੀ 'ਚ ਹੀ ਬਰੀਕ ਕਰ ਲਿਆ ਸੀਗਾ ਮੈਂ ਤਾਂ। ਮੈਂ ਕਿਹਾ ਕੌਣ ਹੁਣ ਕੁੰਡੀ ਸੋਟਾ ਖੜਕਾਊਗਾ ਸਵੇਰੇ ਸਵੇਰੇ, ਕੁਛ ਸੀਗੀ ਮੈਨੂੰ ਕਾਹਲੀ। ਅਤੇ ਬਸ ਬਾਕੀ ਇੱਥੇ ਤੇਲ ਦੇਖੋ ਗਰਮ ਹੋ ਚੁੱਕਿਆ ਅਤੇ ਬਸ ਗੈਸ ਤਾਂ ਆਪਾਂ ਬੰਦ ਕਰ ਦਿੱਤਾ ਸੀਗਾ। ਹੁਣ ਇਹ ਰਹਿ ਗਿਆ, ਇਹਨੂੰ ਆਪਾਂ ਮਿਕਸੀ 'ਚ ਪੀਸ ਲੈਂਦੇ ਹਾਂ। ਬਾਕੀ ਇੱਕ ਵੱਡੇ ਬਰਤਨ ਦੇ ਵਿੱਚ ਸਾਰਾ ਇਹ ਹੈ ਨਾ ਗਾਜਰਾਂ ਮੂਲੀਆਂ ਆਪਾਂ ਇੱਕ ਵੱਡੇ ਬਰਤਨ 'ਚ ਕੱਢ ਕੇ ਉਹਦੇ ਵਿੱਚ ਆਪਾਂ ਸਾਰੇ ਮਸਾਲੇ ਪਾ ਦਿੱਤੇ। ਅਤੇ ਇੱਥੇ ਤੁਸੀਂ ਹਲਕਾ ਜਿਹਾ ਹਿੰਗ ਵੀ ਪਾ ਸਕਦੇ ਹੋ, ਆਮਚੂਰ ਪਾ ਸਕਦੇ ਹੋ। ਮੇਰੇ ਬੱਚੇ ਨਹੀਂ ਖਾਂਦੇ ਨਾ ਹਿੰਗ ਖਾਂਦੇ ਨੇ। ਬਾਕੀ ਖੱਟੇ ਲਈ ਮੈਂ ਥੋੜ੍ਹਾ ਜਿਹਾ ਪਾਵਾਂਗੀ ਵਿਨੇਗਰ। ਤੁਸੀਂ ਇਹ ਸਾਰਾ ਕੁਛ ਜੋ ਮੈਂ ਦੱਸ ਰਹੀ ਹਾਂ ਉਹ ਬਣਾ ਕੇ ਖਾਓ, ਟੇਸਟੀ ਬਣਦਾ ਅਚਾਰ। ਮੈਂ ਕੁਝ ਬੱਚਿਆਂ ਦੇ ਅਕੋਰਡਿੰਗ ਵੀ ਬਣਾ ਰਹੀ ਸੀਗੀ ਅਚਾਰ। ਘਰ ਦੇ ਵਿੱਚ ਜਦੋਂ ਅਚਾਰ ਬਣਾਈਏ, ਕੋਈ ਇੱਕ ਅੱਧਾ ਮੈਂਬਰ ਨਾ ਖਾਵੇ ਕਿਸੇ ਹੈ ਨਾ ਚੀਜ਼ ਕਰਕੇ, ਸੋ ਚੰਗਾ ਨਹੀਂ ਲੱਗਦਾ, ਸੋ ਮੈਂ ਉਹ ਸਕਿੱਪ ਕਰ ਦਿੱਤਾ। ਤੁਸੀਂ ਜ਼ਰੂਰ ਪਾਇਓ, ਹਿੰਗ ਪਾਇਓ ਤੁਸੀਂ ਅਤੇ ਆਮਚੂਰ ਪਾ ਲਿਓ। ਇੱਥੇ ਸਾਰਾ ਓਇਲ ਜਿੰਨਾ ਗਰਮ ਕੀਤਾ ਸੀਗਾ ਆਪਾਂ ਪਾ ਦਿੱਤਾ ਦੇਖੋ, ਅਤੇ ਨਮਕ ਪਾਇਆ ਟੇਸਟ ਅਕੋਰਡਿੰਗ। ਹਰੀਆਂ ਮਿਰਚਾਂ ਪਾਈਆਂ ਹੋਣ ਕਰਕੇ ਮੈਂ ਲਾਲ ਮਿਰਚ ਨਹੀਂ ਪਾਈ, because ਸਾਡੇ ਘਰ ਦੇ ਵਿੱਚ ਲਾਲ ਮਿਰਚ ਬਿਲਕੁਲ ਵੀ ਯੂਜ਼ ਨਹੀਂ ਕਰਦੇ। ਤੁਸੀਂ ਲਾਲ ਮਿਰਚ ਜ਼ਰੂਰ ਪਾਇਓ, ਉਹਦੇ ਨਾਲ ਟੇਸਟ ਹੈ ਜਿਹੜਾ ਉਹ ਵੀ ਦੁੱਗਣਾ ਹੋ ਜਾਂਦਾ ਅਚਾਰ ਦਾ। ਸੋ ਮੈਂ ਹਰੀਆਂ ਮਿਰਚਾਂ ਪਾਈਆਂ ਹੋਣ ਕਰਕੇ ਲਾਲ ਮਿਰਚ ਨਹੀਂ ਪਾਈ ਹੈਗੀ, ਖਾਂਦੇ ਹੀ ਨਹੀਂ ਹੈਗੇ, ਨਹੀਂ ਤਾਂ ਚਲੋ ਹੈ ਨਾ ਮੰਗਵਾ ਕੇ ਵੀ ਪਾ ਦਿੰਦੀ, ਖਰਾਬ ਕਰਦੀ ਹੈ ਸਰਦਾਰ ਜੀ ਨੂੰ। ਸੋ ਇਸ ਕਰਕੇ ਸਕਿੱਪ ਕਰ ਦਿੱਤੀ ਹੈ। ਅਤੇ ਦੇਖੋ ਸਾਰਾ ਚੰਗੀ ਤਰ੍ਹਾਂ ਅਚਾਰ ਨੂੰ ਆਪਾਂ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਆਪਾਂ ਵਿਨੇਗਰ ਪਾ ਦਿੱਤਾ, 5-7 ਕੁ ਚਮਚ ਪਾਏ ਨੇ ਵਿਨੇਗਰ ਦੇ। ਇਹਦੇ ਨਾਲ ਚੰਗੀ ਤਰ੍ਹਾਂ ਖੱਟਾ ਖੱਟਾ ਜਿਹਾ ਅਚਾਰ ਬਣ ਜਾਣਾ ਏ। 5-7 ਮਿੰਟ ਦੇ ਵਿੱਚ ਹੀ ਅਚਾਰ ਬਣ ਕੇ ਰੈਡੀ ਹੋ ਚੁੱਕਿਆ। ਅਤੇ ਜੇਕਰ ਤੁਸੀਂ ਟੇਸਟ ਕਰਨਾ ਚਾਹੁੰਦੇ ਹੋ, ਨਾਲ ਦੀ ਨਾਲ ਅਚਾਰ ਨੂੰ ਖਾ ਸਕਦੇ ਆ।
ਬਾਕੀ ਜੇਕਰ ਆਪਾਂ ਹੈ ਨਾ 2-1 ਘੰਟਾ ਰੱਖਣ ਤੋਂ ਬਾਅਦ ਫੇਰ ਖਾਵਾਂਗੇ ਅਚਾਰ, ਤਾਂ ਜਿਹੜੇ ਵੀ ਜਿੰਨੇ ਮਸਾਲੇ ਪਾਏ ਨੇ ਚੰਗੀ ਤਰ੍ਹਾਂ ਐਬਜ਼ੋਰਬ ਹੋ ਜਾਣਗੇ ਅਚਾਰ ਦੇ ਵਿੱਚ ਅਤੇ ਫਿਰ ਟੇਸਟ ਹੈ ਜਿਹੜਾ ਉਹ ਵੱਧ ਆਊਗਾ।